YouTube ਤੇ।
Youtuber आप यूट्यूबर है क्या?
ਹਾਂ।
सच में?
ਸੱਚੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਵਾਲੇ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸਵੇਰੇ ਸਵੇਰੇ ਲੱਗ ਗਈ ਡਿਊਟੀ ਆਪਣੀ ਸਾਢੇ ਤਿੰਨ ਵਜੇ ਤੇ ਸਾਢੇ ਤਿੰਨ ਵਜੇ ਆਪਾਂ ਲੈਣ ਗਏ ਸਾਥੀਆਂ ਨੂੰ, ਕਿਉਂਕਿ ਅੱਜ ਝੋਨਾ ਲਾਉਣਾ, ਠੀਕ ਹੈ। ਤੇ ਤੇ ਹਾਂਜੀ, ਆਪਾਂ ਖੇਤ ਪਹੁੰਚ ਗਏ ਤੇ ਖੇਤ ਇੱਥੇ ਤੁਸੀਂ ਹਨੇਰਾ ਦੇਖ ਸਕਦੇ ਹੋ, ਤੁਹਾਨੂੰ ਮੈਂ ਦਿਖਾਉਣਾ। ਦੇਖੋ ਤੁਸੀਂ, ਹਨੇਰਾ ਹੀ ਆ ਚਾਰੇ ਪਾਸੇ, ਪਿੱਛੇ ਅੱਗੇ ਸਾਰੇ ਕਿਤੇ ਹਨੇਰਾ ਹੀ ਆ। ਤੇ ਇੱਧਰੋਂ ਮੀਂਹ ਵੀ ਆ ਗਿਆ, ਤਾਂ ਮੀਂਹ ਦੇਖੋ ਤੁਸੀਂ, ਇੱਕ ਮਿੰਟ ਤੁਹਾਨੂੰ ਦਿਖਾਉਣਾ। ਇਹ ਆ ਦੇਖੋ, ਡਿੱਗ ਰਹੀਆਂ ਨੇ ਕਣੀਆਂ ਤੇ ਆ ਦੇਖੋ, ਠੀਕ ਹੈ। ਮੇਰਾ ਮੂੰਹ ਹੀ ਦੇਖਣੋਂ ਹਟ ਗਿਆ। ਤੇ ਉਹਨਾਂ ਦੀ ਚਾਹ ਵੀ ਲੈ ਕੇ ਆਈ, ਚਾਹ ਤਾਂ ਹੋ ਗਈ ਠੰਡੀ ਭਰਾਵਾ। ਤੇ ਮੀਂਹ ਆਉਣ ਲੱਗ ਗਿਆ ਤੇ ਕਹਿੰਦੇ ਰੁਕ ਜਾ, ਹੁਣ ਆਪਾਂ ਨੂੰ ਵੀ ਇੱਥੇ ਹੀ ਬੈਠਣਾ ਪਊਗਾ ਉਹਨਾਂ ਟਾਈਮ। ਤੇ ਬਾਕੀ ਤੁਹਾਨੂੰ ਕਰਦੇ ਆ ਫਿਰ ਅੱਗੇ ਗੱਲਾਂ ਸਾਥੀਆਂ ਨਾਲ ਤੇ ਪੁੱਛਦੇ ਆ ਸਾਥੀਆਂ ਨੂੰ ਵੀ ਕੀ ਬਣਦਾ। ਬਣੇ ਰਹੋ ਐਂਡ ਤੱਕ ਵਲੌਗ ਨਾਲ, ਠੀਕ ਹੈ ਜੀ। ਅੱਜ ਦਿਖਾਉਣਾ ਤੁਹਾਨੂੰ ਵੀ ਕੀ ਬਣਦਾ ਫਿਰ। ਹੋਰ ਆ ਦੇਖੋ ਜੀ, ਮੱਠਾ ਮੱਠਾ ਦਿਨ ਚੜ ਗਿਆ। ਤੇ ਆ ਦੇਖੋ ਤੁਸੀਂ, ਉਧਰ ਸਾਥੀ ਵੀ ਬਾਹਰ ਆ ਗਿਆ, ਉਹ ਖੜਾ। ਸਾਥੀ, ਪ- ਪਨੀਰੀ तो बाहर ली तो कहाँ है पनीरी? अच्छा, जहाँ पर ही रख रखी है। तो फिर कब तक चलोगे? जे चाहे तो ले जा यार, जे भी ठंडी होगी होगी मुझे तो लगता है यार। नहीं, गर्म पड़ी है अभी तो। ओ साथी, क्या होगा कितने वो यार है, देखो साथी, दूसरे भी आएंगे साथ वाले, दूसरे भी आएंगे, उठा ले उनको। ਲਓ ਜੀ, ਦੇਖੋ ਸਵੇਰ ਸਵੇਰ ਦਾ ਨਜ਼ਾਰਾ, ਹਲਕਾ ਹਲਕਾ ਜਿਹਾ ਦਿਨ ਚੜ ਚੁੱਕਿਆ ਤੇ ਸਾਥੀ ਵੀ ਰੈਡੀ ਹੋਈ ਜਾਂਦਾ ਤੇ ਦੂਜਿਆਂ ਨੂੰ ਵੀ ਕਿਹਾ ਵੀ ਬੁਲਾ ਲੈ। ਦੇਖੋ ਤੁਸੀਂ, ਠੀਕ ਹੈ ਜੀ। ਆਹ ਦੇਖ, ਬੋਲ ਮਾਰੀ ਜਾਂਦਾ ਉਹਨਾਂ ਨੂੰ।
ਉਹ ਦੇਖੋ, ਉਹਨਾਂ ਨੂੰ ਬੁਲਾਈ ਜਾਂਦਾ ਉਹ। ਤੇ ਦਿਨ ਹਜੇ ਹੁਣੇ ਚੜਿਆ ਨਾ, ਹਜੇ ਮੈਨੂੰ ਲੱਗਦਾ ਪੰਜ ਕੁ ਦਾ ਟਾਈਮ ਹੋਊਗਾ, ਪੰਜ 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 ਹੋਏ ਹੋਣੇ ਬਸ ਤੋਂ ਆ, ਬਸ ਇੰਨਾ ਕੁ ਟਾਈਮ ਆ। ਤੇ ਤੁਸੀਂ ਦੇਖੋ, ਆਪਾਂ ਰੈਡੀ ਬੈਠੇ ਹਾਂ ਤੇ ਆ ਦੇਖੋ ਟਰੈਕਟਰ ਦੇ ਵੀ ਮੀਂਹ ਪੈ ਗਿਆ ਤੇ ਠੰਡ ਜੀ ਹੋ ਗਈ। ਸਵੇਰੇ ਸਵੇਰੇ ਠੰਡੀ ਠੰਡੀ ਚੱਲੀ ਜਾਂਦੀ ਆ ਹਵਾ, ਪੂਰਾ ਆਨੰਦ ਆ ਰਿਹਾ ਅੱਜ। ਠੀਕ ਹੈ ਜੀ, ਤੇ ਹੁਣ ਇਹਨਾਂ ਨੂੰ ਲੈ ਕੇ ਚੱਲਾਂਗੇ ਆਪਾਂ ਖੇਤ ਤੇ ਫਿਰ ਤੁਹਾਨੂੰ ਦਿਖਾਵਾਂਗੇ ਪ੍ਰੋਗਰਾਮ। ਐਂਡ ਤੱਕ ਬਣੇ ਰਹੋ। ਜਿਹਨੇ ਜਿਹਨੇ ਲਾ ਲਿਆ ਉਹ ਵੀ ਕਮੈਂਟ ਕਰ ਦਿਓ, ਜਿਹਨੇ ਜਿਹਨੇ ਹਜੇ ਲਾਉਣਾ ਉਹ ਵੀ ਕਮੈਂਟ ਕਰ ਦਿਓ, ਜਿਹੜੇ ਲਾਈ ਜਾਂਦੇ ਉਹ ਵੀ ਕਮੈਂਟ ਕਰ ਦਿਓ। ਓਕੇ ਜੀ। ਮਾਰ ਲਾ ਬੋਲ ਸਾਰਿਆਂ ਨੂੰ, ਹੁਣ ਤਾਂ ਹਟ ਗਿਆ ਯਾਰ, ਚੱਲੀਏ ਟਾਈਮ ਨਾਲ। ਲਓ ਬਈ, ਉੱਠ ਗਏ ਸਾਰੇ। ਉੱਠਦੇ ਤਾਂ ਮਸੇ ਨੇ ਵੀ, ਪਰ ਉੱਠ ਗਏ। ਕਹਿੰਦੇ ਛੇਤੀ ਮੋੜ ਲਾ ਟਰੈਕਟਰ ਤੇ, ਕਹਿੰਦੇ ਚੱਲੀਏ। ਰੈਡੀ ਹੋਈ ਜਾਂਦੇ ਆ, ਰੈਡੀ ਹੋਈ ਜਾਂਦੇ ਆ। ਮੌਸਮ ਬਹੁਤ ਘੈਂਟ ਆ ਯਾਰ ਅੱਜ। ਲਓ ਬਾਈ, ਇੱਧਰ ਚੜ ਗਿਆ ਤੇ ਹੁਣ ਲੱਦਣਗੇ ਪਨੀਰੀ ਇਹ, ਫਿਰ ਚੱਲਾਂਗੇ ਖੇਤ। ਕੰਮ ਪੂਰਾ ਰੈਡੀ, ਠੰਡਾ ਠੰਡਾ ਮੌਸਮ।
फेसबुक पर डालेगा क्या?
ਹੋਰ YouTube ਤੇ ਨਾ ਪਾ ਦਈਏ, YouTube ਤੇ।
हाँ, यूट्यूब पर। आप यूट्यूब पर है क्या?
ਹਾਂ, ਸੱਚੀ
सच में? यूट्यूब यूट्यूबर थे भाई, वीडियो बनाते हैं रोज।
ਤਾਂ ਹੀ ਤਾਂ ਬਣਾਈ ਜਾਂਦਾ ਗਾ। और YouTube पे डाल देंगे।
ऐसे डाल देना।
और
हाँ ना, गोल
क्या पता तेरे घर वाले देख ले।
हाँ, ठीक है, ठीक है। घर वाला देखेगा, घर वाली देखेगा?
घर वाली देखे या घर वाला देखे, मेरा तो मतलब अभी वहां पर पहुंच जाएगी।
घर वाला तो नहीं है।
आ जाएगा।
यही पे कर दो।
लो भाई, देखो साथी, साथी भी पूरे छण छण चले आज तो।
हाँ भाई, सही वो पूरे घंटा।
बड़ी मुश्किल से आया हूँ मैं आज, बहुत फोन किए तेरे ठेकेदार को।
भोरे भर मांगा कि जाए थोड़े पर।
ਉਹਦਾ ਚੱਲ ਪਿਆ ਉੱਧਰ ਨੂੰ ਵੀਡੀਓ ਵਾਲਾ। ਲੈ ਵੀ ਸਾਥੀ, ਲਓ ਜੀ ਹੁਣ ਚੱਲਦੇ ਆਂ, ਬਣੇ ਰਹੋ ਐਂਡ ਤੱਕ। ਇਹ ਸੋਚੀ ਜਾਂਦੇ ਆ ਵੀ ਕਰੀ ਕੀ ਜਾਂਦਾ ਇਹ। ਯਾ ਸਾਥੀ, ਲੈ ਸਾਥੀ,
हेलो भाई,
ਬਾਏ ਬਾਏ, ਚੱਲੀਏ।
लाइव वीडियो बन रहा भाई।
ਹੋਰ ਯਾਰ
अगला घूमते थे थोड़ा।
ਕਾਏ। ਲਓ ਜੀ, ਹੁਣ ਆਪਾਂ ਸਾਥੀਆਂ ਦੀ ਲੈ ਕੇ ਆਏ ਆ ਚਾਹ। ਆ ਦੇਖੋ, ਆ ਭਰਾ ਲਿਆਏ, ਕਹਿੰਦੇ ਪਹਿਲਾਂ ਵਾਲੀ ਚਾਹ ਠੰਡੀ ਹੋ ਗਈ ਸੀ ਤੇ ਕਹਿੰਦੇ ਹੋਰ ਚਾਹ ਲੈ ਕੇ ਆਓ। ਇਹਨਾਂ ਵਾਸਤੇ ਹੋਰ ਚਾਹ ਲੈ ਕੇ ਆਏ ਆ। ਮੌਸਮ ਅੱਜ ਬਹੁਤ ਜ਼ਿਆਦਾ ਘੈਂਟ ਹੈ, ਮੌਸਮ ਦਾ ਸਰੀ ਹੋ ਗਿਆ ਅੱਜ ਬਸ, ਠੰਡਾ ਠੰਡਾ ਕੂਲ ਕੂਲ। ਤੇ ਉਹ ਦੇਖੋ ਉੱਥੇ ਲੱਗੇ ਪਏ ਨੇ ਸਾਥੀ। ਤੇ ਚਾਹ ਫੜਾ ਕੇ ਆਪਾਂ ਜਾਂਦੇ ਹਾਂ ਘਰੇ ਦੁਬਾਰੇ। ਉਹ ਦੇਖੋ ਦੇਖੋ ਮੀਂਹ ਦਾ ਪਾਣੀ, ਇੰਨਾ ਕੁ ਮੀਂਹ ਆਇਆ ਆਪਣੇ, ਮਾੜਾ ਮਾੜਾ ਜਿਹਾ ਪਾਣੀ ਖੜ ਗਿਆ ਵਾਹਣਾਂ 'ਚ। ਚਲੋ ਇੰਨਾ ਕੁ ਵਧੀਆ ਠੰਡੇ ਮੌਸਮ 'ਚ ਝੋਨਾ ਲੱਗ ਜੂ ਤੇ ਵਧੀਆ ਚੱਲ ਪਊਗਾ। ਕੇਰਾਂ ਚੱਲਣ ਦੀ ਔਖਾ ਬਸ, ਕੇਰਾਂ ਵਧੀਆ ਚੱਲ ਪਏ ਸਭ ਦਾ ਝੋਨਾ ਭਰਾ। ਤੇ ਉਹ ਦੇਖੋ ਲਾਈ ਜਾਂਦੇ ਨੇ, ਉਹ ਉੱਧਰ ਉਹ ਫਿਰਦੇ ਆ ਭਾਈ ਸਾਹਿਬ। ਇਹ ਨਾ ਗੱਲ ਕਰੀ ਜਾਂਦਾ। ਲੈ ਸਾਥੀਆਂ ਦਾ ਅੱਧੇ ਕਿੱਲੇ ਵਾਂਗੂ ਦੱਬ ਵੀ ਦਿੱਤਾ ਕਿੱਲੀ। ਚਾਏ ਚਾਏ ਚਾਏ। ਇਹ ਲਓ ਜੀ ਕਰਦੀ ਚਾਹ ਆਪਾਂ ਤੇ ਤੁਹਾਨੂੰ ਹੁਣ ਦਿਖਾਉਣੇ ਆ, ਇੱਕ ਮਿੰਟ। ਉਹ ਦੇਖੋ ਉਹ ਲੱਗੇ ਪਏ ਨੇ ਇੱਧਰ, ਉਹ ਦੇਖੋ ਉਹ ਫੋਨ ਤੇ ਲੱਗਿਆ ਪਿਆ। ਸਾਥੀ ਚਾਹ ਪੀ ਲਓ।
ਓ ਸਾਥੀ, ਠੀਕ ਹੈ ਜੀ। ਉਮੀਦ ਕਰਦਾ ਤੁਹਾਨੂੰ ਬਲੌਗ ਪਸੰਦ ਆਇਆ ਹੋਊਗਾ। ਸਪੋਰਟ ਕਰਿਓ, ਸ਼ੇਅਰ ਕਰਿਓ, ਵੱਧ ਤੋਂ ਵੱਧ ਕਮੈਂਟ ਕਰਿਓ। Thank you.